ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਟਾਈਮ ਹੈਗਾ ਮਾਰਨਿੰਗ ਦਾ। ਕੰਮ ਕਾਰ ਸਾਰੇ ਨਿਬੜ ਗਏ ਨੇ ਤੇ ਹੁਣ ਆਪਾਂ ਲੱਗੇ ਆਂਗੇ ਜਾਣਾ ਕਿਤੇ। ਸੂਟ ਪ੍ਰੈਸ ਕਰ ਰਹੀ ਹਾਂ ਮੈਂ ਤੇ 2-3 ਦਿਨ ਹੋ ਗਏ ਜਾਣ ਆਉਣ ਨਹੀਂ ਲੋਟ ਆਉਂਦਾ ਹੈਗਾ, ਕਦੇ ਕਿੱਧਰ ਨੂੰ ਕਦੇ ਕਿੱਧਰ ਨੂੰ। ਅੱਜ ਵੀ ਜਾਣਾ, ਕੱਲ੍ਹ ਨੂੰ ਵੀ ਜਾਣਾ, ਬਸ ਉਸ ਤੋਂ ਬਾਅਦ ਫਿਰ ਆਪਾਂ ਫਰੀ ਆਂਗੇ। ਦੀਵਾਲੀ ਤੋਂ ਬਾਅਦ ਤਾਂ ਨਾ ਕੋਈ ਬਲੌਗ ਬਣਿਆ, ਨਾ ਕੋਈ ਸਟਿਚਿੰਗ ਦੀ ਵੀਡੀਓ, ਕਟਿੰਗ ਦੀ ਵੀਡੀਓ ਕੋਈ ਵੀ, ਕਿਉਂਕਿ ਬਿਮਾਰ ਹੋ ਗਏ, ਬੁਖਾਰ ਚੜ੍ਹਨ ਲੱਗ ਗਿਆ, ਗਲਾ ਖਰਾਬ, ਖੰਘ ਜ਼ੁਕਾਮ ਸਾਰਿਆਂ ਨੂੰ ਹੀ। ਹੁਣ ਆਪਾਂ ਜਾਣਾ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਇਆਗਾ, ਉੱਧਰ ਜਾਣਾਗਾ। ਕੱਲ੍ਹ ਨੂੰ ਭੋਗ ਪੈਣੇ ਨੇ ਤੇ ਅੱਜ ਵੀ ਆਪਾਂ ਜਾ ਕੇ ਆਉਣਾ। ਕੱਲ੍ਹ ਵੀ ਜਾਣਾ ਸੀ, ਕੱਲ੍ਹ ਨਹੀਂ ਜਾਇਆ ਗਿਆ। ਕੱਲ੍ਹ ਆਪਾਂ ਕਿਸੇ ਪਾਸੇ ਹੋਰ ਗਏ ਸੀਗੇ, ਉੱਧਰ ਬਹੁਤ ਟਾਈਮ ਲੱਗ ਗਿਆ, ਸ਼ਾਮ ਨੂੰ ਹਨੇਰੇ ਹੋਏ ਆਏ ਆਂਗੇ। ਪਰਸੋਂ ਵੀ ਰਿਸ਼ਤੇਦਾਰੀ 'ਚ ਗਿਆ ਸੀ, ਉੱਥੇ ਵੀ ਹਨੇਰਾ ਹੋ ਗਿਆ ਆਉਂਦੇ ਨੂੰ। 3 ਦਿਨ ਹੋ ਗਏ ਕੋਈ ਸਿਲਾਈ ਨਹੀਂ ਹੋਈ, ਕੁਛ ਨਹੀਂ ਹੋਇਆ ਹੈਗਾ, ਬੁਟੀਕ ਦਾ ਕੰਮ ਉਵੇਂ ਹੀ ਪਿਆ ਗਾ।
ਦੀਵਾਲੀ ਤੋਂ ਬਾਅਦ ਇੱਕਦਮ ਹੀ ਸਾਰੇ ਬਿਮਾਰ ਹੋ ਗਏ, ਸਾਰੇ ਹੀ ਪਤਾ ਨਹੀਂ ਬਿਮਾਰ ਜਿਹਾ ਹੀ ਹੈਗਾ ਵੀ ਸਾਰਿਆਂ ਨੂੰ ਬੁਖਾਰ ਬਖੂਰ, ਖੰਘ ਖੁੰਘ ਹੋਈ ਜਾਂਦੀ ਹੈਗੀ। ਹੁਣ ਤਾਂ ਕਾਫੀ ਠੀਕ ਆ, ਪਰ 15 ਦਿਨ ਤਾਂ ਬੁਰਾ ਹਾਲ ਹੋ ਗਿਆ, ਦਵਾਈਆਂ ਨਾਲ ਵੀ ਨਹੀਂ ਫਰਕ ਪਿਆ ਹੈਗਾ। ਮਸਾਂ ਹੁਣ ਠੀਕ ਹੋਏ ਆਂਗੇ, ਹਜੇ ਵੀ ਆਵਾਜ਼ ਥੋੜ੍ਹੀ ਭਾਰੀ ਜਿਹੀ ਆ। ਜੇ ਚੈਨਲ ਤੇ ਪਹਿਲੀ ਵਾਰ ਹੁੰਦਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕਟਿੰਗ ਵਾਲਾ ਟੇਬਲ ਵੀ ਮੇਰਾ ਇੱਥੋਂ ਥੋੜ੍ਹਾ ਜਿਹਾ ਲਾ ਕੇ ਨਾ, ਫੈਵਿਕਵਿਕ ਜਿਹੀ ਲਾ ਕੇ ਮੇਰਾ ਥਰਮਾਕੋਲ ਜਿਹੀ ਨਾਲ ਜੋੜਿਆ ਹੋਇਆ ਸੀ ਥੋੜ੍ਹਾ ਜਿਹਾ, ਉਹ ਟੁੱਟ ਗਿਆ ਇੱਕ ਪਾਸਿਓਂ, ਹੁਣ ਖੜਕੀ ਜਿਹਾ ਜਾਂਦਾ ਹੁਣ ਇਹ। ਇਹਤੇ ਪਲਾਈ ਲਵਾਉਣੀ ਪਊਗੀ ਹੁਣ। ਆ ਮੀਂਹ ਜਿਹਾ ਪੈਣ ਤੋਂ ਬਾਅਦ, ਇੱਕ ਦਿਨ ਮੀਂਹ ਜਿਹਾ ਪਿਆ ਸੀ ਸ਼ਾਮ ਨੂੰ, ਉਹਦੇ ਨਾਲ ਥੋੜ੍ਹੀ ਠੰਡ ਜਿਹੀ ਹੋ ਗਈ। ਬਾਕੀ ਨਹੀਂ ਤਾਂ ਹਜੇ ਇੰਨੀ ਕੋਈ ਠੰਡ ਹੈ ਨਹੀਂ ਗੀ। ਸੁਬਾਹ ਸ਼ਾਮ ਹੁੰਦੀ ਹੈ ਹਲਕੀ ਜਿਹੀ, ਤੇ ਨਹੀਂ ਤਾਂ ਹਜੇ ਘੱਟ ਤੇ ਕਰਕੇ ਪੱਖਾ ਲਾਉਣਾ ਪੈਂਦਾ ਗਾ। ਬੱਚੇ ਚਲੇ ਗਏ ਨੇ ਸਕੂਲ। ਅਸਲ ਤਾਂ ਉਹਨਾਂ ਸਕੂਲ ਜਾਣ ਤੋਂ ਬਾਅਦ ਹੀ ਕੰਮ ਨਿਬੜਦੇ ਉਹਨਾਂ, ਓਨਾ ਚਿਰ ਨਹੀਂ ਕੋਈ ਕੰਮ ਨਿਬੜਦਾ ਹੈਗਾ। ਓਨਾ ਚਿਰ ਤਾਂ ਬਸ ਨਹੀਂ ਸਾਡਾ ਆਹ ਨਹੀਂ ਹੈਗਾ, ਉਹ ਨਹੀਂ ਹੈਗਾ ਗਾ। ਲਓ ਜੀ, ਆਪਾਂ ਤਿਆਰ ਹੋ ਜਾਈਏ, ਫਿਰ ਅੱਗੇ ਵੀਡੀਓ ਆਪਾਂ ਰੁਕ ਕੇ ਕੰਟੀਨਿਊ ਕਰਦੇ ਹਾਂ। ਠੀਕ ਆ। ਵਰਦੀ ਤਾਂ ਤੇਰੀ ਮੈਲੀ ਹੋਈ, ਮੈਲੀ ਆ।
ਜਿਹੜਾ ਵੀ ਹੋਮਵਰਕ ਦਿੱਤਾ ਉਹਨੂੰ ਬੈਠ ਕੇ ਕਰ ਲਈ।
ਹੈਂ?
ਹੋਮਵਰਕ, ਠੀਕ ਹੈ?
ਹੁਣ?
ਹਾਂ, ਹੁਣ 1 ਘੰਟਾ ਰੈਸਟ ਕਰ ਲਾ। ਧੁੱਪੇ ਪੈਣਾ ਧੁੱਪੇ ਪੈ ਜਾ, ਅੰਦਰ ਪੈਣਾ ਅੰਦਰ ਪੈ ਜਾ।
ਹੁਣ ਪੜ੍ਹ ਲੈਣਾ।
ਟਿਊਸ਼ਨ ਚਲਿਆ ਜਾਈਂ ਫਿਰ।
ਹੁਣ ਪੜ੍ਹ ਲੈਣਾ।
ਕੀ?
ਹੁਣ ਪੜ੍ਹ ਲੈਣਾ।
ਪੜ੍ਹਨਾ ਨਾ?
ਹੁਣ ਪੜ੍ਹ ਲੈਣਾ।
ਪੜ੍ਹ ਲਈ। ਟਿਊਸ਼ਨ ਜਾਣਾ ਫਿਰ।
ਮੈਂ ਜਾਣਾ ਨਹੀਂ।
ਨਹੀਂ ਪੁੱਤ, ਹੁਣ ਤਾਂ ਤੈਨੂੰ ਦੇਖ ਲੈ, ਤੈਨੂੰ 10 ਤਰੀਕ ਤੱਕ ਕਿਹਾ ਸੀ।
ਅੱਜ ਨਹੀਂ ਜਾਣਾ। ਮੈਂ ਅੱਜ ਨਹੀਂ ਜਾਣਾ, ਕੱਲ੍ਹ ਜਾ ਕੱਲ੍ਹ ਜਾ ਵੜੂੰਗਾ। ਅੱਜ ਨਹੀਂ ਜਾਣਾ ਮੈਂ ਘਰੇ ਬੈ।
ਬਸ ਇੰਨੀਆਂ ਛੁੱਟੀਆਂ ਹੋ ਗਈਆਂ ਤੇਰੀਆਂ, ਦੇਖ ਲੈ ਹੁਣ 15 ਦਿਨ, 15 ਛੁੱਟੀਆਂ ਕਰਾਤੀਆਂ, 10 ਤਰੀਕ ਨੂੰ ਕਿਹਾ ਸੀ ਤੈਨੂੰ ਮੈਂ ਕਿਹਾ 10 ਤਰੀਕ ਨੂੰ ਚਲਿਆ ਜਾਈਂ।
ਕੁਝ ਨਹੀਂ ਹੁੰਦਾ ਅੱਜ। ਅੱਜ ਨਹੀਂ, ਅੱਜ ਨਹੀਂ, ਮੈਂ ਕੱਲ੍ਹ ਜਾਊਂ।
ਹਾਏ ਹਾਏ, ਕਿੰਨੇ ਪੰਗੇ ਨੇ, ਤਾਂ ਨਹੀਂ ਮੁੱਕਦੇ। ਕੀ?
ਅੱਜ ਨਹੀਂ ਜਾਣਾ।
ਬਸ ਮੈਂ ਮਸ਼ੀਨ 'ਚ ਕੱਪੜੇ ਪਾ ਦਾਂ, ਫਿਰ ਚੱਲਦੇ ਆਪਾਂ ਥੱਲੇ।
ਫਿਰ ਮੈਂ ਅੱਜ
ਮੈਂ ਦੇਖ ਲਈ ਤੇਰਾ ਕਿਹੜਾ ਹੋਮਵਰਕ ਆ ਕਰਾਉਣ ਵਾਲਾ।
ਓਕੇ, ਮੈਂ ਫਿਰ ਅੱਜ ਨਹੀਂ ਜਾਣਾ।
ਹਾਂਜੀ, ਟਾਈਮ ਜਿਹੜਾ ਹੋ ਗਿਆ ਨਾ ਸ਼ਾਮ ਦਾ ਹੋ ਗਿਆ ਤੇ ਕੱਪੜੇ ਆਪਾਂ ਧੋ ਦਿੱਤੇ ਨੇ ਤੇ ਜਿਹੜਾ ਆਪਾਂ ਜਾਣਾ ਸੀ ਸਵੇਰੇ ਪਾਠ ਤੇ, ਆਪਾਂ ਉੱਧਰ ਵੀ ਜਾ ਆਏ। ਕੰਮ ਕਾਰ ਆਪਾਂ ਹੁਣ ਸਾਰੇ ਕਰ ਲਏ ਨੇ। ਹੁਣ ਮੈਂ ਆਪਣਾ ਕਰਨਾ ਸੂਟ ਰੈਡੀ। ਲਾਈਨਿੰਗ ਆਪਣੀ ਆ ਚੁੱਕੀ ਆ ਤੇ ਥੋੜਾ ਜਿਹਾ ਨਾ ਕੱਪੜਿਆਂ ਦਾ ਇੰਨਾ ਕੁ ਖਲਾਰਾ ਪਿਆ ਹੋਇਆ ਵੀ ਤੁਹਾਨੂੰ ਦਿਖਾਵਾਂ ਨਾ ਕਾਊਂਟਰ ਤੇ, ਦੇਖ ਲਓ। ਪਹਿਲਾਂ ਇਹ ਸਾਰੇ ਚੱਕਣੇ ਪੈਣਗੇ, ਫੇਰ ਆਪਾਂ ਤੋਂ ਕੋਈ ਸੂਟ ਕੱਟਿਆ ਜਾਊਗਾ। ਜ਼ਿਆਦਾ ਆਪਾਂ ਜਦੋਂ ਵੱਡੀ ਲਾਈਟ ਲਾ ਲੈਂਦੇ ਹਾਂ ਨਾ, ਤਾਂ ਫਿਰ ਆਪਾਂ ਨੂੰ ਬਾਹਰ ਜਾ ਕੇ ਦਿਖਦਾ ਨਹੀਂ ਚੰਗੀ ਤਰ੍ਹਾਂ, ਹਨੇਰਾ ਬਹੁਤ ਦਿਖਦਾ ਵਾ।
ਕੋਸ਼ਿਸ਼ ਕਰਾਂਗੇ ਪੂਰੀ ਕਿ ਆਪਣਾ ਸੂਟ ਰੈਡੀ ਹੋ ਜੇ। ਇਹ ਦਿਨ ਜਿਹੇ ਦਿਨ ਨਾ ਤਾਂ ਗਰਮੀ ਆ ਨਾ ਠੰਡ ਆ। ਪਹਿਲਾਂ ਸਲਾਹ ਸੀ ਆਹ ਵਾਲਾ ਸੂਟ ਤਿਆਰ ਕਰਨ ਦੀ, ਹੁਣ ਮਨ ਬਦਲ ਗਿਆ, ਹੁਣ ਆਪਾਂ ਦੂਸਰਾ ਸੂਟ ਬਣਾਉਣਾਗਾ, ਕਿਉਂਕਿ ਕੱਲ੍ਹ ਨੂੰ ਅਖੰਡ ਪਾਠ ਸਾਹਿਬ ਦੇ ਭੋਗ ਤਾਂ ਕੱਲ੍ਹ ਨੂੰ ਪੈਣਗੇ ਤੇ ਅੱਜ ਆਪਾਂ ਜਾਏ ਸੀਗੇ, ਸਵੇਰੇ ਵੀ ਜਾਣਾ। ਪਹਿਲਾਂ ਇਹ ਵਾਲਾ ਸੂਟ ਤਿਆਰ ਕਰਨਾ ਸੀ, ਕਿਉਂਕਿ ਫਿਰ ਮੈਂ ਜਿਹੜਾ ਅੱਜ ਪਾਇਆ ਸੀ ਸੂਟ ਉਹ ਵੀ ਸੇਮ ਜਿਹਾ ਹੀ ਕਲਰ ਆ, ਥੋੜਾ ਜਿਹਾ ਫਰਕ ਆ। ਮੈਂ ਕਿਹਾ ਫਿਰ ਦੋਨੇ ਇੱਕੋ ਜਿਹੇ ਹੋ ਜਾਣਗੇ ਤੇ ਇਹਨੂੰ ਵੀ ਆਪਾਂ ਬਣਾਵਾਂਗੇ, ਇਹਨੂੰ ਆਪਾਂ ਕਿਸੇ ਹੋਰ ਫੰਕਸ਼ਨ ਤੇ ਪਾ ਲਾਂਗੇ। ਸਬਜ਼ੀ ਆਪਣੀ ਥੋੜੀ ਜਿਹੀ ਤਾਂ ਪਈ ਆ ਕੌਲੀ, ਸਬਜ਼ੀ ਕੁਛ ਹੋਰ ਬਣਾ ਲਾਂਗੇ। ਸ਼ਿਮਲਾ ਮਿਰਚ ਲਿਆਂਦੀ ਸੀਗੀ ਆਪਾਂ, ਉਹ ਬਣਾ ਲਾਂਗੇ ਕੱਟ ਕੇ। ਸੂਟ ਕੱਟਣ ਨੂੰ ਨਹੀਂ ਟਾਈਮ ਲੱਗਦਾ ਜਿੰਨਾ ਨਾ ਇੱਥੋਂ ਟੇਬਲ ਵਿਹਲਾ ਕਰਨ ਨੂੰ ਲੱਗ ਜਾਂਦਾ। ਮੈਂ ਜਿੱਥੇ ਸਮਾਨ ਰੱਖਦੀ ਹਾਂ, ਜਿੱਥੇ ਆਪਣਾ ਟੇਬਲ ਲੱਗਿਆ ਹੁੰਦਾ, ਪਹਿਲਾਂ ਮੇਰਾ ਉੱਧਰ ਸੀਗਾ, ਉੱਥੇ ਕਰਿਆ ਹੋਇਆ ਸੀ ਬੁਟੀਕ ਦਾ ਕੰਮ, ਉੱਥੇ ਹੀ ਸਾਰਾ ਖਲਾਰਾ ਪਾਉਂਦੇ ਸੀਗੇ। ਹੁਣ ਇੱਧਰ ਬੱਚੇ ਆਪਦੀ ਯੂਨੀਫਾਰਮ ਵੀ ਇੱਥੇ ਲਾਹ ਜਾਂਦੇ ਨੇਗੇ। ਇੱਥੇ ਵੱਡਾ ਸ਼ੀਸ਼ਾ ਲੱਗਿਆ ਕਰਕੇ, ਗਲਾਸ ਲੱਗਿਆ ਕਰਕੇ ਇੱਥੇ ਹੀ ਪੱਗ ਬੰਨ੍ਹਦੇ ਨੇ, ਇੱਥੇ ਹੀ ਪੱਗਾਂ ਸਿੱਟ ਜਾਂਦੇ ਨੇ, ਇੱਥੇ ਹੀ ਪਰਨੇ ਸਿੱਟ ਦਿੰਦੇ ਨੇਗੇ। ਆਹ ਲਿਫਾਫੇ ਜੇ ਹੁਣ ਜਦੋਂ ਲੋੜ ਹੁੰਦੀ ਹੈ ਸੂਟ ਪਾਉਣ ਨੂੰ, ਉਦੋਂ ਇੱਥੇ ਆਉਂਦੇ ਨੇ, ਹੁਣ ਇੱਥੇ ਲਾਉਂਦੇ ਆ।
ਲਓ, ਬਸ ਇੰਨਾ ਕੁ ਕੰਮ ਸੀ, ਚੱਕਿਆ ਗਾ ਆਪਣਾ ਇੱਥੋਂ ਵਾਧੂ ਘਾਟੂ ਸਮਾਨ। ਤੇ ਹੁਣ ਲੱਗੇ ਆਪਾਂ ਸੂਟ ਕੱਟਣ। ਜੇ ਭੈਣਾਂ ਨੂੰ ਸਟਿਚਿੰਗ ਦੀ ਵੀਡੀਓ ਚਾਹੀਦੀ ਹੁੰਦੀ ਹੈ ਤਾਂ ਵੀ ਸਟਿਚਿੰਗ ਦੀ ਵੀਡੀਓ ਪਾਇਆ ਕਰੋ ਤੁਸੀਂ, ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀ ਜੇ ਬਲੌਗ ਬਣਾਈਏ ਆਪਾਂ ਤਾਂ ਵੀ ਤੁਸੀਂ ਬਲੌਗ ਲਾਈਕ ਕਰਦੇ ਹੋ ਤਾਂ ਬਲੌਗ ਬਣਾਇਆ ਕਰਾਂਗੇ। ਪਤਾ ਕੀ ਹੈ, ਜਿੱਥੇ ਕਿਤੇ ਆਪਾਂ ਗੁਰੂ ਘਰ ਜਾਂਦੇ ਆਂਗੇ ਜਾਂ ਗੁਰਦੁਆਰਾ ਸਾਹਿਬ ਦੀ ਆਪਾਂ ਵੀਡੀਓ ਪਾਉਂਦੇ ਹਾਂ, ਕੋਈ ਵੀ ਵਧੀਆ ਵੀਡੀਓ ਨੂੰ ਲਾਈਕ ਨਹੀਂ ਕਰਦੇ, ਪਤਾ ਨਹੀਂ ਕੀ ਗੱਲ ਆ। ਤੇ ਆਪਾਂ ਪਿੱਛੇ ਵਲੌਗ ਪਾਇਆ ਸੀ ਆਪਾਂ ਦੀਵਾਲੀ ਦਾ, ਤੇ ਉਹਦੇ ਤੇ ਵੀ ਨਾ ਬਸ ਕਿਸੇ ਨੇ ਲਾਈਕ ਹੀ ਨਹੀਂ ਕੀਤਾ ਹੈਗਾ। ਆਪਾਂ ਗੁਰਦੁਆਰਾ ਸਾਹਿਬ ਦੀ ਵੀਡੀਓ ਪਾਈ ਸੀਗੀ, ਪਤਾ ਨਹੀਂ ਕੀ ਗੱਲ ਆ ਜੀ, ਚੰਗੇ ਵੀਡੀਓ ਨੂੰ ਲਾਈਕ ਨਹੀਂ ਕਰਦੇ ਹੈਗੇ ਗੇ। ਕਾਫੀ ਦਿਨ ਬਿਮਾਰ ਰਹੇ ਆਂਗੇ, ਤਾਂ ਕਰਕੇ ਮੈਂ ਕੋਈ ਵਲੌਗ ਨਹੀਂ ਬਣਾਇਆ, ਕੋਈ ਵੀਡੀਓ ਨਹੀਂ ਬਣਾਈ ਹੈਗੀ ਗੀ। ਹੁਣ ਠੀਕ ਆ ਕੁਛ। ਹੁਣ ਆਪਾਂ ਵੀਡੀਓ ਨਾ ਪਾਉਣ ਕਰਕੇ ਆਪਣੇ ਸਬਸਕ੍ਰਾਈਬਰ ਵੀ ਕਾਫੀ ਘੱਟ ਜਾਂਦੇ ਨੇ, ਕਿਉਂਕਿ ਜੇ ਆਪਾਂ ਲਗਾਤਾਰ YouTube ਤੇ ਕੰਮ ਕਰਦੇ ਹਾਂ ਤਾਂ ਹੀ ਆਪਣੀ ਵੀਡੀਓ ਚੱਲਦੀਆਂ ਨੇਗੀਆਂ। ਇਹ ਨਹੀਂ ਹੈਗਾ ਕਿ ਆਪਾਂ 2 ਦਿਨ ਵੀਡੀਓ ਪਾਤੀ, 2 ਦਿਨ ਨਹੀਂ, ਫਿਰ ਉਹ ਚੱਲਦੀਆਂ ਨਹੀਂ ਹੈਗੀਆਂ ਵੀਡੀਓ, ਤੇ ਆਪਣੇ ਸਬਸਕ੍ਰਾਈਬਰ ਵੀ, ਵਿਊ ਵੀ ਸਭ ਕੁਝ ਡਾਊਨ ਹੋਣ ਲੱਗ ਜਾਂਦਾ ਗਾ। ਤੇ ਹੁਣ ਤਾਂ 15 ਦਿਨ ਹੀ ਹੋ ਗਏ, 15 ਤੋਂ ਵੀ ਵੱਧ ਹੀ ਹੋ ਗਏ ਹੋਣਗੇ, ਕੋਈ ਵਲੌਗ ਨਹੀਂ ਬਣਿਆ, ਕੋਈ ਸਟਿਚਿੰਗ ਦੀ ਵੀਡੀਓ ਨਹੀਂ ਪਾਈ ਹੈਗੀ, ਆਪਣੇ ਸਬਸਕ੍ਰਾਈਬਰ ਵੀ ਘੱਟ ਗਏ। ਤੇ ਹੁਣ ਤੁਸੀਂ ਫਟਾਫਟ ਆਪਣੇ ਸਬਸਕ੍ਰਾਈਬਰ ਨੇ ਜਿਹੜੇ ਵਧਾਓ ਜੀ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸੋਹਣਾ ਜਿਹਾ ਕਮੈਂਟ ਵੀ ਜ਼ਰੂਰ ਕਰਿਆ ਕਰੋ। ਹੁਣ ਮੈਂ ਆਪਣਾ ਸੂਟ ਕੱਟ ਲਾਂ। ਪਹਿਲਾਂ ਆਪਾਂ ਲਾਈਨਿੰਗ ਕੱਟ ਲਈਏ। ਲਾਈਨਿੰਗ ਕੱਟ ਕੇ ਨਾ ਤੇ ਧੋਣ ਨੂੰ ਰੱਖੇ ਹੁੰਦੇ ਆਂਗੇ। ਸਲਵਾਰ ਦੀ ਤਾਂ ਬਿਨਾਂ ਧੋਤੇ ਤੋਂ ਵੀ ਲੱਗ ਜਾਂਦੀ ਹੈਗੀ, ਕਿਉਂਕਿ ਉਹ ਥੋੜ੍ਹੀ ਜਿਹੀ ਆਪਾਂ ਲੂਜ਼ ਰੱਖ ਕੇ ਲਾ ਲੈਂਦੇ ਆਂਗੇ। ਕਮੀਜ਼ ਦੀ ਮੈਂ ਧੋ ਕੇ ਹੀ ਲਾਉਣੀ ਆਂਗੀ, ਬਿਨਾਂ ਧੋਤੇ ਤੋਂ ਵੀ ਲਾ ਸਕਦੇ ਆਪਾਂ, ਲੂਜ਼ ਰੱਖ ਦਈਏ। ਜੋ ਸ਼ਰਿੰਕਿੰਗ ਹੋਣੀ ਆ ਉਹ ਬਾਅਦ 'ਚ ਹੋ ਜੂ, ਪਰ ਮੈਨੂੰ ਥੋੜ੍ਹਾ ਜਿਹਾ ਹੈਗਾ ਗਾ ਕਿ ਮੈਂ ਧੋ ਕੇ ਹੀ ਲਾਉਣੀ ਹੈਗੀ, ਆਦਤ ਬਣੀ ਹੋਈ ਹੈ, ਮੈਂ ਧੋ ਕੇ ਪ੍ਰੈਸ ਕਰਕੇ ਲਾਉਣੀ ਹੈਗੀ, ਕਿਉਂਕਿ ਫਿਰ ਕੋਈ ਐ ਮਨ 'ਚ ਉਹ ਨਹੀਂ ਰਹਿੰਦਾ ਹੈਗਾ ਕਿ ਬਾਅਦ 'ਚੋਂ ਆਪਣਾ ਸੂਟ ਨਾ ਖਰਾਬ ਹੋ ਜੇ। ਜੇ ਆਪਾਂ ਸੂਟ ਦੇ ਨੀਚੇ ਲਾਈਨਿੰਗ ਧੋ ਕੇ ਲਾਵਾਂਗੇ ਜੀ ਤਾਂ ਕਦੇ ਵੀ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਚੰਗੀ ਤਰ੍ਹਾਂ ਉਹਨੂੰ ਧੋ ਕੇ, ਸੁਕਾ ਕੇ, ਪ੍ਰੈਸ ਕਰਕੇ ਫਿਰ ਵੀ ਥੋੜ੍ਹੀ ਜਿਹੀ ਆਪਾਂ ਵੱਧ ਹੀ ਰੱਖ ਦਿਆਂਗੇ, ਫਿਰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਲਓ, ਹੁਣ ਆਪਾਂ ਸੂਟ ਕਰ ਦਿਆਂਗੇ ਅੱਜ ਆਪਾਂ ਤੋਂ ਜਿੰਨਾ ਕੁ ਬਲੌਗ ਬਣਿਆ, ਕਿਉਂਕਿ ਦੇਖੋ ਆਪਾਂ ਗਏ ਸੀ ਉੱਥੇ ਪ੍ਰੋਗਰਾਮ ਤੇ, ਮੈਨੂੰ ਇਹ ਹੁੰਦਾ ਕਿ ਪਤਾ ਨਹੀਂ ਕਿਸੇ ਨੂੰ ਚੰਗਾ ਲੱਗੂਗਾ, ਪਤਾ ਨਹੀਂ ਕਿਸੇ ਨੂੰ ਨਹੀਂ ਚੰਗਾ ਲੱਗੂ। ਇਹ ਨਹੀਂ ਹੈਗਾ ਕਿ ਆਪਾਂ ਹਰੇਕ ਥਾਂ ਜਾ ਕੇ ਆਪਾਂ ਕੈਮਰਾ ਲਾ ਲਈਏ, ਹਰੇਕ ਥਾਂ ਜਾ ਕੇ ਵੀਡੀਓ ਬਣਾਉਣ ਲੱਗ ਜਾਈਏ, ਇਸ ਤਰ੍ਹਾਂ ਨਹੀਂ ਹੈਗਾ। ਕੱਲ੍ਹ ਨੂੰ ਦੇਖਾਂਗੇ, ਕੋਸ਼ਿਸ਼ ਕਰੂੰਗੀ ਮੈਂ ਥੋੜ੍ਹੀ ਜਿਹੀ ਵੀਡੀਓ ਬਣਾਉਣ ਦੀ। ਠੀਕ ਹੈ ਜੀ, ਵੈਸੇ ਤਾਂ ਉਹਨਾਂ ਨੂੰ ਕੋਈ ਇਤਰਾਜ਼ ਨਹੀਂ ਹੋਣਾਗਾ ਤੇ ਫਿਰ ਵੀ ਆਪਾਂ ਚੰਗਾ ਨਹੀਂ ਲੱਗਦਾ ਹੈਗਾ ਗਾ। ਤੇ ਮੈਂ ਦੇਖੂੰਗੀ ਥੋੜ੍ਹੀ ਜਿਹੀ ਆਪਾਂ ਪਾਠ ਦੀ ਜਿੰਨੀ ਕੁ ਆਪਣੀ ਆਪਣੀ ਵੀਡੀਓ ਬਣਾਵਾਂਗੇ ਆਪਾਂ ਤੇ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਸੀਂ ਵੀਡੀਓ ਨੂੰ ਬਸ ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ। ਤੇ ਚਲੋ ਦੇਖਦੇ ਹਾਂ ਜੀ ਹੁਣ ਅੱਗੇ ਵਲੌਗ ਕੰਟੀਨਿਊ ਹੋਇਆ ਤਾਂ ਠੀਕ ਆ, ਨਹੀਂ ਤੁਸੀਂ ਐਸੇ ਵਲੌਗ ਨਾਲ ਇੰਜੋਏ ਕਰੋ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।